ਜਿਹੜਾ 500 ਕਰੋੜ ਰੁਪਏ ਦਾ ਬੋਝ ਹੈ ਜਿਹੜਾ, ਉਹ BBMB ਤੇ ਪਾਇਆ, ਜਿਸ ਦਾ ਕੋਈ ਬੇਸ ਨਹੀਂ ਹੈ। ਸਮੇਂ-ਸਮੇਂ ਤੇ ਇਹ ਕਾਂਗਰਸ ਦੀ ਜਿਹੜੀ ਹਿਮਾਚਲ ਦੀ ਸਰਕਾਰ ਆ, ਇਹ ਇਸ ਤਰ੍ਹਾਂ ਦੀ ਧੱਕੇਸ਼ਾਹੀ ਕਰਦੀ ਰਹੀ ਹੈ। ਪਹਿਲਾਂ ਇਹਨਾਂ ਨੇ ਵਾਟਰ ਸੈਸ ਲਾਉਣ ਦੀ ਕੋਸ਼ਿਸ਼ ਕੀਤੀ ਤੇ ਜਿਹੜੀ ਚੈਲੰਜ ਹੋਈ ਤੇ ਉਹ ਫੈਸਲਾ ਸੀ ਜਿਹੜਾ ਉਹ ਰੱਦ ਹੋਇਆ। ਹੁਣ ਵਾਟਰ ਸੈਸ ਦੀ ਗੱਲ ਛੱਡ ਕੇ ਹੁਣ ਇਧਰਲੇ ਪਾਸੇ ਨੂੰ ਆ ਗਏ। ਪਤਾ ਨਹੀਂ ਕਿਹੜਾ ਕਾਨੂੰਨ ਕੱਢਿਆ, ਕਿੱਥੋਂ ਦੀ ਗੱਲ ਚੱਕੀ ਆ। ਤੇ ਜਿਹੜਾ ਸਾਰਾ ਨੰਗਲ ਡੈਮ ਦਾ ਸੀ, ਸਾਰੀ ਜ਼ਮੀਨ, ਸਾਰੀ ਮਸ਼ੀਨਰੀ, ਸਾਰਾ ਕੁਝ ਇਕੱਠਾ ਕਰਕੇ ਕੀਮਤਾਂ, ਆਪੇ ਕੀਮਤਾਂ ਅਸੈਸ ਕਰ ਲੀਆਂ ਤੇ ਉਹਦੀ ਅਸੈਸਮੈਂਟ ਕਰਕੇ ਤੇ ਜਿਹੜੀ ਸਾਡੇ ਲਵੇ ਜਾਣਕਾਰੀ ਹੈ ਕਿ ਉੱਥੋਂ ਦੇ ਮੁੱਖ ਮੰਤਰੀ ਸਾਹਿਬ ਕਹਿ ਰਹੇ ਸੀ ਕਿ ਮੈਂ ਤੇ 4% ਟੈਕਸ ਲਾਉਣਾ ਸੀ, ਪਰ ਮੈਂ ਕਿਸੇ ਕਾਰਨ 2% ਟੈਕਸ ਲਾ ਰਿਹਾ ਹਲੇ ਫਿਲਹਾਲ। ਤੇ ਜਿਹੜਾ ਬਣਾ ਕੇ ਇਹਨਾਂ ਨੇ 500 ਕਰੋੜ ਰੁਪਏ ਦਾ BBMB ਨੂੰ ਕਹਿਤਾ ਕਿ ਇਹ ਸਾਡਾ ਜਿਹੜਾ ਟੈਕਸ ਹੈ ਬੰਦ। ਤੇ ਇਸ ਟੈਕਸ ਦੀ ਜਿਹੜੀ ਅਮਾਉਂਟ ਹੈ BBMB ਦੇ ਪੂਰੇ ਬਜਟ ਤੋਂ, ਮਤਲਬ ਕਹਿਣ ਦਾ ਕਿ 20% BBMB ਦਾ ਬਜਟ ਹੈ ਜਿਹੜਾ, ਇਹ ਇਹਨਾਂ ਨੇ ਵਧਾਤਾ ਉਹ। ਤੇ ਇਸ ਦੇ ਲਈ ਕਿਉਂਕਿ ਪੰਜਾਬ ਜਿਹੜਾ ਹੈ ਇਹ ਵੱਡਾ ਹਿੱਸੇਦਾਰ ਹੈ ਤੇ ਬੋਝ ਵੀ ਸਾਡੇ ਦੀ ਸਭ ਤੋਂ ਵੱਧ ਪੈਣਾ ਹੈ। ਸੋ BBMB ਨੂੰ ਅਸੀਂ ਲਿਖਿਆ ਕਿ ਇਹ ਬਿਲਕੁਲ ਗੈਰ ਕਾਨੂੰਨੀ ਹੈ, ਇਹ ਕੋਈ ਇਹਨਾਂ ਦਾ ਅਧਿਕਾਰ ਨਹੀਂ ਹੈ ਲਾਉਣ ਦਾ। ਸੋ ਹੁਣ BBMB ਨੇ ਅੱਗੇ ਪਰਸਿਊ ਵੀ ਕਰਨਾ ਹੈ ਤੇ ਅਸੀਂ ਇਹਦੇ ਲਈ ਕੋਰਟ ਦੇ ਵਿੱਚ ਵੀ ਜਾਵਾਂਗੇ, ਹਰ ਤਰ੍ਹਾਂ ਦਾ ਜੋ ਹੈ ਅਸੀਂ ਰੈਮੇਡੀ ਹੈ ਉਹ ਅਵੇਲ ਕਰਾਂਗੇ। ਬਾਕੀ ਕਾਂਗਰਸ ਹਮੇਸ਼ਾ ਪੰਜਾਬ ਦੇ ਨਾਲ ਧੱਕੇ ਹੋਏ ਨੇ। ਜੇ ਪੰਜਾਬ ਦੇ ਮੈਂ ਪਾਣੀਆਂ ਦੀ ਗੱਲ ਕਰ ਲਾਂ, ਜਦੋਂ ਕੇਂਦਰ ਦੇ ਵਿੱਚ ਕਾਂਗਰਸ ਦੀਆਂ ਸਰਕਾਰਾਂ ਸੀ, ਉਸ ਸਮੇਂ ਪੰਜਾਬ ਦੇ ਪਾਣੀ ਖੋਹੇ ਗਏ, ਪੰਜਾਬ ਦੇ ਨਾਲ ਧੱਕੇ ਕੀਤੇ ਗਏ ਤੇ ਅੱਜ ਫੇਰ ਉਹੀ ਚਿਹਰਾ ਜਿਹੜਾ ਕਾਂਗਰਸ ਦਾ ਉਹ ਸਾਹਮਣੇ ਆਇਆ।
ਤੇ ਮੈਨੂੰ ਦੁੱਖ ਇਸ ਚੀਜ਼ ਦਾ ਵੀ ਹੈ ਕਿ ਪੰਜਾਬ ਦੇ ਜਿਹੜੇ ਕਾਂਗਰਸ ਦੇ ਲੀਡਰਾਂ ਨੇ, ਕਿਸੇ ਨੇ ਇਸ ਬਾਰੇ ਆਪਣੀ ਚੁੱਪੀ ਨਹੀਂ ਤੋੜੀ, ਕਿਸੇ ਨੇ ਇਸ ਬਾਰੇ ਕੋਈ ਗੱਲ ਨਹੀਂ ਕੀਤੀ, ਜਿਸ ਤੋਂ ਜ਼ਾਹਰ ਹੁੰਦਾ ਹੈ ਕਿ ਕਾਂਗਰਸ ਧੁਰੋਂ ਹੀ, ਭਾਵੇਂ ਉਹਨਾਂ ਦੇ ਲੀਡਰ ਕੋਈ ਵੀ ਹੋਣ, ਉਹ ਸਾਰੇ ਪੰਜਾਬ ਦੇ ਵਿਰੋਧੀ ਬਣ ਕੇ ਬੈਠੇ ਹੋਏ ਨੇ। ਪਰ ਆਮ ਆਦਮੀ ਪਾਰਟੀ ਦੀ ਸਰਕਾਰ, ਸਰਦਾਰ ਭਗਵੰਤ ਸਿੰਘ ਮਾਨ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਅਸੀਂ ਪੰਜਾਬ ਦੇ ਲੋਕਾਂ ਦੇ ਨਾਲ ਖੜ੍ਹੇ ਹਾਂ ਤੇ ਪੰਜਾਬ ਦੇ ਨਾਲ ਕੋਈ ਜਿਹੜਾ ਧੱਕਾ ਉਹ ਨਹੀਂ ਹੋਣ ਦੇਵਾਂਗੇ। ਜਿਹੜਾ ਇਹ ਬੋਝ ਪਾਉਣ ਦੀ ਕੋਸ਼ਿਸ਼ ਕੀਤੀ ਹੈ, ਇਸ ਬੋਝ ਨੂੰ ਅਸੀਂ ਬਿਲਕੁਲ ਵੀ ਕਤਈ ਬਰਦਾਸ਼ਤ ਨਹੀਂ ਕਰਾਂਗੇ ਤੇ ਹਰ ਤਰ੍ਹਾਂ ਦਾ ਹੀਲਾ ਜਿਹੜਾ ਉਹ ਅਸੀਂ ਅਪਣਾਵਾਂਗੇ। Thank you.
ਤੇ ਪਹਿਲਾਂ ਵੀ 2023 ਚ ਕੁਝ ਇਦਾਂ ਦਾ ਸੈਸ ਲਾਉਣ ਦੀ ਕੋਸ਼ਿਸ਼ ਕੀਤੀ ਗਈ?
ਹਾਂ, ਵਾਟਰ ਸੈਸ ਲਾਉਣ ਦੀ ਕੋਸ਼ਿਸ਼ ਕੀਤੀ ਸੀ ਇਹਨਾਂ ਨੇ ਤੇ ਹੁਣ ਵਾਟਰ ਸੈਸ ਹੈ, ਆਪ ਹੀ ਬਣਾ ਲਿਆ ਤੀ, ਹੁਣ ਪਾਣੀ ਨੂੰ ਉੱਥੇ ਰੋਕ ਕੇ ਖੜਾ ਲੈਣ। ਇਹ ਪਾਣੀ ਤੇ ਨੀਚੇ ਵੱਲ ਨੂੰ ਹੀ ਆਉਣਾ ਆ। ਹੁਣ ਹੜ੍ਹਾਂ ਦੇ ਸਮੇਂ ਤੇ ਜਿਹੜੀ ਸਭ ਤੋਂ ਜ਼ਿਆਦਾ ਮਾਰ ਪਈ ਉਹ ਹਿਮਾਚਲ ਦੀ ਤੇ ਜੰਮੂ ਕਸ਼ਮੀਰ ਦਾ ਜਿਹੜਾ ਪਾਣੀ ਸੀ ਸਾਰਾ ਨੀਚੇ ਨੂੰ ਆਇਆ, ਉਹਦੇ ਕਰਕੇ ਵੱਡੀ ਮਾਰ ਸਾਨੂੰ ਪਈ ਹੈ। ਉੱਚ ਦਰਿਆ ਦੇ ਵਿੱਚ ਬੜਾ ਪਾਣੀ ਆਇਆ, ਅਸੀਂ ਤਾਂ ਕਿਸੇ ਨੂੰ ਨਹੀਂ ਕਿਹਾ ਕਿ ਪਾਣੀ ਤਾਂ ਨੀਚੇ ਵਾਲੇ ਪਾਸੇ ਨੂੰ ਹੀ ਚੱਲਣਾ। ਹੁਣ ਇਹ ਤਾਂ ਪਿੱਛੇ ਇਸ ਤੇ ਸੈਸ ਮੰਗਦੇ ਸੀ, ਐਡੇ ਵੱਡੇ ਨੁਕਸਾਨ ਹੋਏ, ਅਸੀਂ ਚੁੱਪ ਕੀਤੇ ਬੈਠੇ ਹਾਂ।